ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ 6, ਜੁੱਤੀਆਂ ਦਾ ਜੋੜਾ। ਇਹਦੇ ਹੀ ਕਰਾਂਗੇ ਪਾਤਰ ਚਿਤਰਨ। ਸਾਡਾ ਕੁਐਸਚਨ ਕੀ ਬਣੇਗਾ ਕਿ ਹੇਠ ਲਿਖੇ ਪਾਤਰਾਂ ਦੇ ਸੁਭਾਅ ਬਾਰੇ ਲਿਖੋ। ਇਹਦੇ ਵਿੱਚ ਇੰਪੋਰਟੈਂਟ ਦੋ ਹੀ ਹੈ, ਆਨੰਦਪਾਲ ਅਤੇ ਮਧੂਬਾਲਾ। ਸਭ ਤੋਂ ਪਹਿਲਾਂ ਹੀ ਆਨੰਦਪਾਲ ਸਿੰਘ ਦਾ ਕਰੈਕਟਰ ਸਕੈਚ ਪੜਾਂਗੇ ਤੇ ਅਸੀਂ ਲਿਖਣਾ ਜਾਣ ਪਛਾਣ। ਆਨੰਦਪਾਲ ਜੁੱਤੀਆਂ ਦਾ ਜੋੜਾ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਉਹ ਸ਼ਿਵਾਲਿਕ ਪ੍ਰਦੇਸ਼ ਵਿੱਚ ਇੱਕ ਮੁੱਖ ਅਧਿਕਾਰੀ ਹੈ ਅਤੇ ਸ਼ਹਿਰ ਵਿੱਚ 12 ਨੰਬਰ ਪਾਰਕ ਰੋਡ ਉੱਤੇ ਰਹਿੰਦਾ ਹੈ। ਉਸ ਦੀ ਪਤਨੀ ਦਾ ਨਾਮ ਮਧੂਬਾਲਾ ਹੈ ਅਤੇ ਉਹ ਉਸ ਨਾਲ ਆਪਣੀ ਕੋਠੀ ਵਿੱਚ ਰਹਿੰਦੀ ਹੈ। ਉਹ ਦੇਰ ਨਾਲ ਘਰ ਆਉਣ ਦਾ ਆਦੀ ਹੈ, ਜਿਸ ਕਾਰਨ ਉਸ ਦੀ ਪਤਨੀ ਹਮੇਸ਼ਾ ਉਸ 'ਤੇ ਸ਼ੱਕ ਕਰਦੀ ਰਹਿੰਦੀ ਹੈ। ਉਹ ਅੰਗਰੇਜ਼ੀ ਕਿਸਮ ਦੇ ਸਮਾਜ ਨੂੰ ਪਸੰਦ ਕਰਦਾ ਹੈ। ਕਹਿਣ ਦਾ ਮਤਲਬ ਕਿ ਉਹਨੂੰ ਅੰਗਰੇਜ਼ੀ, ਜਿਸ ਤਰ੍ਹਾਂ ਫੋਰਨਰ ਰਹਿੰਦੇ ਨੇ, ਉਹਨਾਂ ਦਾ ਲਾਈਫ ਸਟਾਈਲ ਅੱਛਾ ਲੱਗਦਾ ਹੈ। ਇਕਾਂਗੀ ਵਿੱਚ ਉਸ ਦੇ ਸੁਭਾਅ ਦੇ ਹੇਠ ਲਿਖੇ ਤੱਤ ਸਾਡੇ ਸਾਹਮਣੇ ਆਉਂਦੇ ਹਨ। ਨੰਬਰ 1, ਇੱਕ ਜ਼ਿੰਮੇਵਾਰ ਉੱਚ ਅਧਿਕਾਰੀ। ਸ਼੍ਰੀ ਅਨੰਦਪਾਲ ਸਿੰਘ ਇੱਕ ਸਰਕਾਰੀ ਅਫਸਰ ਹੈ ਤੇ ਬਹੁਤੇ ਅਫਸਰਾਂ ਵਾਂਗ ਉਸ ਦੀ ਸੋਚ ਵੀ ਅਫਸਰੀ ਕਿਸਮ ਦੀ ਹੈ। ਉਹ ਇੱਕ ਜ਼ਿੰਮੇਵਾਰ ਉੱਚ ਅਧਿਕਾਰੀ ਹੈ, ਜਿਸ ਕਾਰਨ ਉਹ ਪੂਰੀ ਜ਼ਿੰਮੇਵਾਰੀ ਨਾਲ ਆਪਣੇ ਹਰ ਰੋਜ਼ ਦੇ ਕਰਨ ਵਾਲੇ ਸਰਕਾਰੀ ਕੰਮਾਂ ਨੂੰ ਆਪਣੀ ਡਾਇਰੀ ਵਿੱਚ ਲਿਖਦਾ ਹੈ। ਉਸ ਨੂੰ ਪੜ੍ਹ ਕੇ ਉਸ ਦੀ ਟਾਈਪਿਸਟ ਐਜ਼ਰਾ ਉਸ ਦੇ ਕਰਨ ਵਾਲੇ ਕੰਮਾਂ ਦੀ ਜਾਣਕਾਰੀ ਦਿੰਦੀ ਹੈ। ਨੰਬਰ ਸੈਕਿੰਡ, ਘਰ ਦੇਰ ਨਾਲ ਪਹੁੰਚਣ ਦਾ ਆਦੀ। ਮਧੂਬਾਲਾ ਬਹਿਰੇ ਤੋਂ ਸ਼ਾਮ ਦੀ ਚਾਹ ਮੰਗਵਾ ਕੇ ਆਪਣੇ ਪਤੀ ਦੀ ਉਡੀਕ ਕਰ ਰਹੀ ਹੈ ਅਤੇ ਜਦੋਂ ਮਿਸਟਰ ਸਿੰਘ ਘਰ ਨਹੀਂ ਆਉਂਦਾ ਤਾਂ ਉਸ ਦੀ ਪਤਨੀ ਉਸ ਦੀ ਟਾਈਪਿਸਟ ਐਜ਼ਰਾ ਨੂੰ ਫੋਨ ਕਰਦੀ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਮਿਸਟਰ ਸਿੰਘ ਐਨ 5 ਵਜੇ ਦਫ਼ਤਰ ਤੋਂ ਜਾ ਚੁੱਕੇ ਸਨ ਅਤੇ ਅੱਜ ਉਹਨਾਂ ਨੇ ਕੋਈ ਸਰਕਾਰੀ ਕੰਮ ਵੀ ਨਹੀਂ ਕਰਨਾ। ਇਹ ਸੁਣ ਕੇ ਉਸ ਦੀ ਪਤਨੀ ਉਸ ਉੱਤੇ ਸ਼ੱਕ ਕਰਨ ਲੱਗ ਪੈਂਦੀ ਹੈ। ਨੰਬਰ 3, ਛੇਤੀ ਡਰ ਜਾਣ ਵਾਲਾ। ਅਨੰਦਪਾਲ ਇੱਕ ਡਰਪੋਕ ਕਿਸਮ ਦਾ ਵਿਅਕਤੀ ਹੈ। ਜਦੋਂ ਉਸ ਦੀ ਗੱਡੀ ਹੇਠ ਆ ਕੇ ਇੱਕ ਔਰਤ ਬੇਹੋਸ਼ ਹੋ ਜਾਂਦੀ ਹੈ ਤਾਂ ਉਹ ਘਾਬਰ ਜਾਂਦਾ ਹੈ। ਦੁਰਘਟਨਾ ਹੋਣ ਤੇ ਕਈ ਲੋਕ ਉਸ ਦੀ ਗੱਡੀ ਨੂੰ ਨੁਕਸਾਨ ਪਹੁੰਚਾ ਰਹੇ ਸਨ। ਉਹ ਇੰਨਾ ਡਰਪੋਕ ਸੀ ਕਿ ਉਹਨਾਂ ਨੂੰ ਰੋਕਣ ਲਈ ਉਸ ਵਿੱਚ ਹਿੰਮਤ ਨਹੀਂ ਸੀ। ਉਹ ਚੁੱਪਚਾਪ ਉਹਨਾਂ ਲੋਕਾਂ ਨੂੰ ਵੇਖਦਾ ਰਿਹਾ। ਨੰਬਰ 4, ਪਤਨੀ ਦੇ ਸ਼ੱਕੀ ਸੁਭਾਅ ਤੋਂ ਤੰਗ। ਉਹ ਆਪਣੀ ਪਤਨੀ ਦੇ ਸ਼ੱਕੀ ਸੁਭਾਅ ਤੋਂ ਬਹੁਤ ਪਰੇਸ਼ਾਨ ਹੈ ਤੇ ਉਹ ਕਹਿੰਦਾ ਹੈ ਕਿ ਇੱਥੇ ਲਿਖਣਾ, ਜਦੋਂ ਕੋਈ ਪਤਨੀ ਆਪਣੇ ਪਤੀ ਨੂੰ ਹਰ ਵੇਲੇ ਸ਼ੱਕ ਦੀ ਨਜ਼ਰ ਨਾਲ ਵੇਖੇ, ਛੋਟੀ-ਛੋਟੀ ਗੱਲ ਤੇ ਮੂੰਹ ਫੁਲਾ ਲਵੇ, ਰੌਲਾ ਪਾ ਕੇ ਘਰ ਨੂੰ ਸਿਰ ਤੇ ਚੁੱਕ ਲਵੇ, ਤਾਂ ਪਤੀਆਂ ਨੂੰ ਵੀ ਸਿਰ ਲੁਕਾਉਣ ਲਈ ਕੋਈ ਥਾਂ ਲੱਭਣੀ ਪੈਂਦੀ ਹੈ।
ਭਲਾ ਹੋਵੇ ਅੰਗਰੇਜ਼ਾਂ ਦਾ, ਜਿਹੜਾ ਇਸ ਦੇਸ਼ ਵਿੱਚ ਕਲੱਬ ਬਣਾ ਗਏ ਹਨ। ਕਲੱਬ ਸਤੇ ਹੋਏ ਪਤੀਆਂ ਦਾ ਕਲੇਜਾ ਠੰਡਾ ਕਰਨ ਵਾਲਾ ਮੰਦਰ ਹੁੰਦਾ ਹੈ। ਸਤੇ ਹੋਏ ਮਤਲਬ ਦੁਖੀ, ਬਹੁਤ ਪਰੇਸ਼ਾਨ, ਜਿਹੜੇ ਆਪਣੀ ਫੈਮਿਲੀ ਤੋਂ ਜਾਂ ਆਪਣੇ ਘਰ ਤੋਂ ਪਰੇਸ਼ਾਨ ਹੁੰਦੇ ਨੇ, ਉਹਨਾਂ ਵਾਸਤੇ, ਠੀਕ ਹੈ। ਇਸੇ ਕਾਰਨ ਉਹ ਕਲੱਬ ਵਿੱਚ ਆਪਣੇ ਲਈ ਇੱਕ ਮੇਜ਼ ਰਿਜ਼ਰਵ ਕਰਵਾਉਂਦਾ ਹੈ। ਨੰਬਰ 5, ਅੰਗਰੇਜ਼ੀ ਕਿਸਮ ਦੇ ਸਮਾਜਵਾਦ ਨੂੰ ਚੰਗਾ ਸਮਝਣ ਵਾਲਾ। ਉਹ ਮਾਰਕਸਵਾਦੀ ਵਿਚਾਰਧਾਰਾ ਦੇ ਹੱਕ ਵਿੱਚ ਨਹੀਂ, ਸਗੋਂ ਅੰਗਰੇਜ਼ੀ ਸਮਾਜਵਾਦ ਨੂੰ ਚੰਗਾ ਸਮਝਣ ਵਾਲਾ ਸੀ। ਉਹ ਆਪਣੀ ਪਤਨੀ ਨੂੰ ਉਹਨਾਂ ਦਿਨਾਂ ਦੀ ਗੱਲ ਦੱਸਦਾ ਹੈ ਜਦੋਂ ਉਹ ਵਾਦ-ਵਿਵਾਦ ਦੇ ਸੰਮੇਲਨ ਵਿੱਚ ਹਿੱਸਾ ਲੈਂਦੇ ਹੁੰਦੇ ਸਨ। ਉਹ ਕਹਿੰਦਾ ਹੈ ਕਿ ਜੇ ਕਮਲਾ ਮਾਰਕਸਵਾਦੀ ਅਰਥ ਦੇ ਹੱਕ ਵਿੱਚ ਬੋਲਦੀ ਸੀ ਤਾਂ ਮੈਂ ਮਾਰਕਸਵਾਦ ਦੀ ਬੇਰੂਹਾਨਗੀ ਨੂੰ ਰੱਦ ਕਰਦਾ ਸਾਂ ਤੇ ਅੰਗਰੇਜ਼ੀ ਤਰਜ਼ ਦੀ ਸੋਸ਼ਲਿਜ਼ਮ ਨੂੰ ਮਾਰਕਸਵਾਦ ਤੋਂ ਚੰਗਾ ਸਾਬਿਤ ਕਰਨ ਦਾ ਯਤਨ ਕਰਦਾ ਸਾਂ। ਨੰਬਰ 6, ਮਾਨਸਿਕ ਤਣਾਅ ਦਾ ਸ਼ਿਕਾਰ। ਜਦੋਂ ਸ੍ਰੀ ਸਿੰਘ ਘਰ ਆਉਂਦਾ ਹੈ ਤਾਂ ਉਹ ਮਾਨਸਿਕ ਪਰੇਸ਼ਾਨੀ ਦਾ ਸ਼ਿਕਾਰ ਹੋਇਆ ਹੁੰਦਾ ਹੈ। ਉਹ ਚਾਹੁੰਦਾ ਹੈ ਕਿ ਉਸਦੀ ਪਤਨੀ ਉਸਦੇ ਇਸ ਤਣਾਅ ਨੂੰ ਕਿਸੇ ਨਾ ਕਿਸੇ ਢੰਗ ਨਾਲ ਦੂਰ ਕਰੇ, ਪਰ ਪਤਨੀ ਤਾਂ ਸ਼ੱਕ ਨਾਲ ਭਰੀ ਪਈ ਹੁੰਦੀ ਹੈ। ਇਸ ਲਈ ਉਸਨੂੰ ਘਰ ਵਿੱਚ ਸ਼ਾਂਤੀ ਨਹੀਂ ਮਿਲਦੀ ਤੇ ਉਹ ਕਲੱਬ ਵਿੱਚ ਖਾਣਾ ਖਾਣ ਦੀ ਸੋਚਦਾ ਹੈ। ਨੰਬਰ 7, ਸੱਚਾ ਸੁੱਚਾ ਇਨਸਾਨ। ਆਨੰਦਪਾਲ ਬਹੁਤ ਹੀ ਸੱਚਾ ਸੁੱਚਾ ਇਨਸਾਨ ਹੈ। ਉਹ ਆਪਣੀ ਪਤਨੀ ਨਾਲ ਬੇਵਫਾਈ ਨਹੀਂ ਕਰਦਾ। ਉਸ ਨਾਲ ਜੇ ਕਦੇ ਕੋਈ ਗੱਲ ਵਾਪਰਦੀ ਹੈ ਤਾਂ ਉਹ ਘਰ ਆ ਕੇ ਆਪਣੀ ਪਤਨੀ ਨੂੰ ਹੂਬਹੂ ਦੱਸਦਾ ਹੈ। ਦੁਰਘਟਨਾ ਵਾਲੀ ਗੱਲ ਵੀ ਉਸ ਨੇ ਘਰ ਆ ਕੇ ਆਪਣੀ ਪਤਨੀ ਨੂੰ ਦੱਸੀ, ਪਰ ਉਸ ਨੂੰ ਆਪਣੇ ਪਤੀ ਦੀ ਕਿਸੇ ਵੀ ਗੱਲ ਦਾ ਯਕੀਨ ਨਹੀਂ ਹੁੰਦਾ। ਨੰਬਰ 8, ਮਖੌਲੀਆ ਕਿਸਮ ਦਾ ਆਦਮੀ। ਆਨੰਦਪਾਲ ਇੱਕ ਮਖੌਲੀਆ ਕਿਸਮ ਦਾ ਆਦਮੀ ਹੈ। ਉਹ ਜਾਣਦਾ ਹੈ ਕਿ ਉਸ ਦੀ ਪਤਨੀ ਉਸ 'ਤੇ ਹਮੇਸ਼ਾ ਸ਼ੱਕ ਕਰਦੀ ਰਹਿੰਦੀ ਹੈ। ਇਸ ਲਈ ਉਹ ਜਾਣ-ਬੁੱਝ ਕੇ ਆਪਣੀ ਪਤਨੀ ਨੂੰ ਚਿੜਾਉਂਦਾ ਰਹਿੰਦਾ ਹੈ। ਜਦੋਂ ਉਸ ਨੂੰ ਆਪਣੀ ਕੋਈ ਪੁਰਾਣੀ ਕਲਾਸ ਫੈਲੋ ਜਾਂ ਉਸਦੀ ਪਤਨੀ ਦੀ ਕੋਈ ਸਹੇਲੀ ਮਿਲ ਜਾਂਦੀ ਹੈ ਤਾਂ ਉਹ ਉਹਨਾਂ ਨਾਲ ਹੱਸ-ਹੱਸ ਕੇ ਗੱਲਾਂ ਤੇ ਮਖੌਲ ਕਰਦਾ ਹੈ। ਇਹ ਵੇਖ ਕੇ ਉਸਦੀ ਪਤਨੀ ਅੰਦਰੋਂ ਅੰਦਰੀ ਸੜਦੀ ਰਹਿੰਦੀ ਹੈ। ਨੰਬਰ 9, ਤਰਸ ਰੱਖਣ ਵਾਲਾ। ਆਨੰਦਪਾਲ ਵਿੱਚ ਇੱਕ ਤਰਸ ਦੇ ਭਾਵ ਪੈਦਾ ਕਰਨ ਵਾਲਾ ਦਿਲ ਹੈ। ਜਦੋਂ ਉਸਦੀ ਮੋਟਰ ਨਾਲ ਇੱਕ ਔਰਤ ਦੀ ਟੱਕਰ ਹੋ ਜਾਂਦੀ ਹੈ ਅਤੇ ਉਹ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ ਤਾਂ ਉਹ ਉਸ ਨੂੰ ਆਪਣੀ ਗੱਡੀ ਵਿੱਚ ਪਾ ਕੇ ਹਸਪਤਾਲ ਲੈ ਜਾਂਦਾ ਹੈ। ਉਹ ਬੜੀ ਜ਼ਿੰਮੇਵਾਰੀ ਨਾਲ ਉਸ ਔਰਤ ਦੀ ਦੇਖਭਾਲ ਕਰਨ ਲਈ ਡਾਕਟਰਾਂ ਅੱਗੇ ਨੱਠ-ਭੱਜ ਕਰਦਾ ਹੈ। ਨੰਬਰ 10, ਪਤਨੀ ਦੀ ਸੂਝ-ਬੂਝ ਦੀ ਪ੍ਰਸ਼ੰਸਾ ਕਰਨ ਵਾਲਾ।
ਜਦੋਂ ਉਸ ਦੀ ਪਤਨੀ ਥਾਣੇਦਾਰ ਨੂੰ ਜੁੱਤੀਆਂ ਦੇ ਜੋੜੇ ਬਾਰੇ ਦੱਸਦੀ ਹੈ ਤੇ ਥਾਣੇਦਾਰ ਹਸਪਤਾਲ ਵਿੱਚ ਟੈਲੀਫੋਨ ਕਰਕੇ ਜੁੱਤੀਆਂ ਦੇ ਜੋੜੇ ਦੇ ਸਿਲਸਿਲੇ ਬਾਰੇ ਜਾਣਕਾਰੀ ਲੈਂਦਾ ਹੈ, ਤਾਂ ਉਹ ਮਿਸਟਰ ਸਿੰਘ ਨੂੰ ਬੇਕਸੂਰ ਸਾਬਤ ਕਰ ਦਿੰਦਾ ਹੈ। ਜਦੋਂ ਥਾਣੇਦਾਰ ਉੱਥੋਂ ਚਲਾ ਜਾਂਦਾ ਹੈ, ਤਾਂ ਉਹ ਆਪਣੀ ਪਤਨੀ ਦੀ ਸਿਆਣਪ ਦੀ ਪ੍ਰਸ਼ੰਸਾ ਕਰਦਾ ਹੈ ਤੇ ਜੁੱਤੀਆਂ ਦੇ ਜੋੜੇ ਨੂੰ ਨਮਸਕਾਰ ਕਰਦਾ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਇਹ 10 ਪੁਆਇੰਟ ਬਹੁਤ ਹੀ ਇੰਪੋਰਟੈਂਟ ਨੇ, ਤੇ ਤੁਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਲਰਨ ਕਰ ਲੈਣਾ, ਕੋਈ ਵੀ ਘੱਟ ਨਹੀਂ ਕਰਨਾ। ਓਕੇ, ਇਸ ਇਕਾਂਗੀ ਦਾ ਜਿਹੜਾ ਨੈਕਸਟ ਕਰੈਕਟਰ ਹੈ, ਉਹ ਹੈ ਸ਼੍ਰੀਮਤੀ ਮਧੂਬਾਲਾ। ਉਹ ਪੜਾਂਗੇ। ਜਾਣ ਪਛਾਣ ਵਿੱਚ ਕੀ ਲਿਖਾਂਗੇ ਕਿ ਮਧੂਬਾਲਾ ਜੁੱਤੀਆਂ ਦਾ ਜੋੜਾ ਇਕਾਂਗੀ ਦੀ ਇੱਕ ਮਹੱਤਵਪੂਰਨ ਪਾਤਰ ਹੈ। ਉਹ ਇਸ ਇਕਾਂਗੀ ਦੇ ਨਾਇਕ ਸ਼੍ਰੀ ਅਨੰਦਪਾਲ ਸਿੰਘ ਦੀ ਪਤਨੀ ਹੈ, ਜੋ ਕਿ ਇੱਕ ਉੱਚ ਅਧਿਕਾਰੀ ਹੈ। ਇਕਾਂਗੀ ਵਿੱਚ ਉਹ ਇੱਕ ਸ਼ੱਕੀ ਔਰਤ ਦੇ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਹੈ, ਜਿਸ ਦੇ ਚਰਿੱਤਰ ਨੂੰ ਹੇਠ ਲਿਖੇ ਤੱਤਾਂ ਰਾਹੀਂ ਦਰਸਾਇਆ ਜਾ ਸਕਦਾ ਹੈ। ਨੰਬਰ 1, ਸ਼ੱਕੀ ਕਿਸਮ ਦੀ ਔਰਤ। ਮਧੂਬਾਲਾ ਇੱਕ ਸ਼ੱਕੀ ਕਿਸਮ ਦੀ ਔਰਤ ਹੈ। ਉਸ ਦਾ ਪਤੀ ਭਾਵੇਂ ਦਫ਼ਤਰ ਦੇ ਕੰਮ ਵਿੱਚ ਰੁੱਝੇ ਹੋਣ ਕਾਰਨ ਘਰ ਲੇਟ ਆਉਂਦਾ ਹੈ, ਪਰ ਉਹ ਹਮੇਸ਼ਾ ਪਤੀ ਨੂੰ ਸ਼ੱਕ ਦੀ ਨਜ਼ਰ ਨਾਲ ਹੀ ਵੇਖਦੀ ਹੈ। ਜਦੋਂ ਕਦੇ ਵੀ ਮਿਸਟਰ ਸਿੰਘ ਉਸ ਦੀ ਸਹੇਲੀ ਜਾਂ ਆਪਣੀ ਕਿਸੇ ਪੁਰਾਣੀ ਕਲਾਸ ਫੈਲੋ ਨਾਲ ਗੱਲ ਕਰਦਾ ਹੈ, ਤਾਂ ਉਸ ਦੀ ਪਤਨੀ ਅੰਦਰ ਸ਼ੱਕ ਦੇ ਭਾਵ ਪੈਦਾ ਹੋ ਜਾਂਦੇ ਹਨ। ਨੰਬਰ 2, ਛੇਤੀ ਘਬਰਾ ਜਾਣ ਵਾਲੀ। ਮਧੂਬਾਲਾ ਕਾਹਲੇ ਸੁਭਾਅ ਦੀ ਹੈ। ਉਸ ਵਿੱਚ ਸਬਰ ਦੀ ਘਾਟ ਹੈ। ਜਦੋਂ ਉਸ ਦਾ ਪਤੀ ਦਫ਼ਤਰ ਤੋਂ ਲੇਟ ਹੋ ਜਾਂਦਾ ਹੈ, ਤਾਂ ਉਸ ਨੂੰ ਤਰਲੋ ਮੱਛੀ ਲੱਗ ਜਾਂਦੀ ਹੈ, ਮਤਲਬ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸੇ ਘਬਰਾਹਟ ਦੇ ਕਾਰਨ ਹੀ ਉਹ ਆਪਣੇ ਪਤੀ ਦੀ ਟਾਈਪਿਸਟ ਐਜ਼ਰਾ ਨੂੰ ਟੈਲੀਫੋਨ ਕਰਕੇ ਮਿਸਟਰ ਸਿੰਘ ਬਾਰੇ ਪੁੱਛਦੀ ਹੈ। ਉਹ ਕਿਸੇ ਦੀ ਮਜਬੂਰੀ ਨਾਲੋਂ ਸ਼ੱਕ ਦੇ ਸੁਭਾਅ ਨਾਲ ਸੋਚਣਾ ਜ਼ਿਆਦਾ ਚੰਗਾ ਸਮਝਦੀ ਹੈ। ਨੰਬਰ 3, ਰੋਹਬ ਰੱਖਣ ਵਾਲੀ। ਆਮ ਅਫਸਰਾਂ ਦੀਆਂ ਪਤਨੀਆਂ ਵਾਂਗ ਮਧੂਬਾਲਾ ਵੀ ਆਪਣੇ ਨੌਕਰ 'ਤੇ ਰੋਹਬ ਰੱਖਣਾ ਆਪਣਾ ਹੱਕ ਸਮਝਦੀ ਹੈ। ਨੌਕਰ ਬੇਸ਼ੱਕ ਉਸ ਲਈ ਗਰਮ ਚਾਹ ਹੀ ਲੈ ਕੇ ਆਉਂਦਾ ਹੈ, ਪਰ ਉਹ ਫਿਰ ਵੀ ਉਸ ਨੂੰ ਬੜੇ ਰੋਹਬ ਨਾਲ ਚਾਹ ਠੰਡੀ ਕਹਿ ਕੇ ਨਕਾਰ ਦਿੰਦੀ ਹੈ। ਉਹ ਆਪਣੇ ਨੌਕਰ ਨਾਲ ਅਜਿਹਾ ਵਿਵਹਾਰ ਕਰਕੇ ਉਸ ਉੱਪਰ ਆਪਣਾ ਦਬਦਬਾ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਨੰਬਰ 4, ਭਾਵਨਾਵਾਂ ਨਾ ਸਮਝਣ ਵਾਲੀ। ਮਧੂਬਾਲਾ ਵਿੱਚ ਇੱਕ ਬਹੁਤ ਵੱਡੀ ਘਾਟ ਇਹ ਹੈ ਕਿ ਉਹ ਆਪਣੇ ਪਤੀ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦੀ। ਜਦੋਂ ਉਹ ਥੱਕਿਆ ਹਾਰਾ ਘਰ ਆਉਂਦਾ ਹੈ, ਤਾਂ ਉਹ ਮਾਨਸਿਕ ਤਣਾਅ ਨਾਲ ਗ੍ਰਸਤ ਹੁੰਦਾ ਹੈ। ਉਹ ਚਾਹੁੰਦਾ ਹੈ ਕਿ ਉਸਦੀ ਪਤਨੀ ਉਸਦੇ ਤਣਾਅ ਨੂੰ ਕਿਸੇ ਨਾ ਕਿਸੇ ਤਰ੍ਹਾਂ ਖਤਮ ਕਰੇ।
ਪਰ ਉਸ ਦੀ ਪਤਨੀ ਉਸ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦੀ, ਸਗੋਂ ਉਸ 'ਤੇ ਸ਼ੱਕ ਕਰਦੀ ਹੈ। ਨੰਬਰ 5, ਝਗੜਾਲੂ। ਜਦੋਂ ਆਨੰਦਪਾਲ ਘਰ ਦੇਰ ਨਾਲ ਆਉਂਦਾ ਹੈ ਤਾਂ ਉਹ ਕਿਸੇ ਨਾ ਕਿਸੇ ਬਹਾਨੇ ਉਸ ਨਾਲ ਝਗੜਾ ਕਰਨਾ ਚਾਹੁੰਦੀ ਹੈ। ਉਹ ਮਿਸਟਰ ਸਿੰਘ ਦੀ ਕਲਾਸ ਫੈਲੋ ਮਿਸਿਜ਼ ਰਾਮ ਨੂੰ ਗਾਲ੍ਹਾਂ ਕੱਢਦੀ ਹੈ ਤੇ ਉਹਨਾਂ ਦੀ ਦੋਸਤੀ 'ਤੇ ਸ਼ੱਕ ਕਰਦੀ ਹੈ। ਇਸੇ ਤਰ੍ਹਾਂ ਉਹ ਸ਼੍ਰੀ ਸਿੰਘ ਦੀ ਟਾਈਪਿਸਟ ਨੂੰ ਵੀ ਬੁਰਾ ਭਲਾ ਕਹਿੰਦੀ ਹੈ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਉਹ ਇੱਕ ਝਗੜਾਲੂ ਔਰਤ ਹੈ। ਨੰਬਰ 6, ਪਤੀ ਦੇ ਅੰਗ ਸੰਗ ਰਹਿਣ ਵਾਲੀ। ਸ਼੍ਰੀਮਤੀ ਮਧੂਬਾਲਾ ਹਰ ਸਮੇਂ ਆਪਣੇ ਪਤੀ ਦੇ ਆਲੇ ਦੁਆਲੇ ਰਹਿਣਾ ਚਾਹੁੰਦੀ ਹੈ। ਜਦੋਂ ਉਹ ਘਰ ਤੋਂ ਪਰੇਸ਼ਾਨ ਹੋ ਕੇ ਕਲੱਬ ਵਿੱਚ ਜਾ ਕੇ ਖਾਣਾ ਖਾਣ ਲਈ ਇੱਕ ਸੀਟ ਬੁੱਕ ਕਰਨ ਲਈ ਫੋਨ ਕਰਦਾ ਹੈ, ਤਾਂ ਉਹ ਝੱਟ ਮਿਸਟਰ ਸਿੰਘ ਤੋਂ ਫੋਨ ਖੋਹ ਕੇ ਦੋ ਸੀਟਾਂ ਬੁੱਕ ਕਰਨ ਦਾ ਆਰਡਰ ਦੇ ਦਿੰਦੀ ਹੈ, ਕਿਉਂਕਿ ਉਹ ਵੀ ਆਪਣੇ ਪਤੀ ਦਾ ਸਾਥ ਮਾਣਨਾ ਚਾਹੁੰਦੀ ਹੈ। ਨੰਬਰ 7, ਭੋਲੇ ਸੁਭਾਅ ਵਾਲੀ। ਜਦੋਂ ਸ਼੍ਰੀ ਆਨੰਦਪਾਲ ਆਪਣੀ ਪਤਨੀ ਨੂੰ ਦੱਸਦਾ ਹੈ ਕਿ ਉਸ ਦੀ ਮੋਟਰ ਥੱਲੇ ਇੱਕ ਔਰਤ ਆ ਗਈ ਸੀ ਤੇ ਮੋਟਰ ਉਸ ਦੀ ਛਾਤੀ ਕੋਲ ਆ ਕੇ ਰੁਕ ਗਈ, ਪਰ ਉਹ ਬੇਹੋਸ਼ ਹੋ ਗਈ ਸੀ ਤੇ ਉਹ ਉਸ ਨੂੰ ਆਪਣੀ ਮੋਟਰ ਵਿੱਚ ਪਾ ਕੇ ਵੈਲਿੰਗਟਨ ਹਸਪਤਾਲ ਵਿੱਚ ਲੈ ਗਿਆ, ਪਰ ਇਸ ਗੱਲ 'ਤੇ ਉਸ ਨੂੰ ਯਕੀਨ ਨਹੀਂ ਹੁੰਦਾ। ਆਪਣੇ ਭੋਲੇਪਨ ਦੇ ਕਾਰਨ ਮਧੂਬਾਲਾ ਹਸਪਤਾਲ ਫੋਨ ਕਰਦੀ ਹੈ ਤੇ ਆਪਣੇ ਘਰ ਦਾ ਪਤਾ ਦੱਸ ਦਿੰਦੀ ਹੈ, ਜਿਸ ਕਰਕੇ ਥਾਣੇਦਾਰ ਉਹਨਾਂ ਦੇ ਘਰ ਆ ਜਾਂਦਾ ਹੈ। ਨੰਬਰ 8, ਸੂਝ ਰੱਖਣ ਵਾਲੀ। ਮਧੂਬਾਲਾ ਇੱਕ ਸੂਝਵਾਨ ਔਰਤ ਦਾ ਦਰਜਾ ਵੀ ਰੱਖਦੀ ਹੈ। ਜਦੋਂ ਥਾਣੇਦਾਰ ਉਸਦੇ ਪਤੀ ਨੂੰ ਦੁਰਘਟਨਾ ਵਿੱਚ ਮੜੀ ਔਰਤ ਦੇ ਸਬੰਧ ਵਿੱਚ ਥਾਣੇ ਲੈਣ ਲਈ ਆਉਂਦਾ ਹੈ, ਤਾਂ ਉਹ ਜੁੱਤੀਆਂ ਦੇ ਜੋੜੇ ਬਾਰੇ ਸੋਚਦੀ ਹੈ ਜੋ ਉਸ ਨੂੰ ਮਿਸਟਰ ਸਿੰਘ ਦੀ ਮੋਟਰ ਵਿੱਚੋਂ ਮਿਲੇ ਸਨ, ਤਾਂ ਉਹ ਝੱਟ ਥਾਣੇਦਾਰ ਨੂੰ ਜੁੱਤੀਆਂ ਦੇ ਜੋੜੇ ਬਾਰੇ ਕਹਿੰਦੀ ਹੈ। ਥਾਣੇਦਾਰ ਹਸਪਤਾਲ ਵਿੱਚ ਫੋਨ ਕਰਕੇ ਪੁੱਛਗਿੱਛ ਕਰਦਾ ਹੈ ਤੇ ਸੱਚ ਜਾਣ ਕੇ ਉਹ ਉੱਥੋਂ ਚਲਾ ਜਾਂਦਾ ਹੈ। ਇਸ ਤਰ੍ਹਾਂ ਸੱਚ ਅਤੇ ਸੂਝ ਨਾਲ ਉਹ ਆਪਣੇ ਪਤੀ ਨੂੰ ਦੁਰਘਟਨਾ ਵਾਲੀ ਮੁਸੀਬਤ ਤੋਂ ਬਾਹਰ ਕੱਢਦੀ ਹੈ। ਨੰਬਰ 9, ਛੋਟੀ-ਛੋਟੀ ਗੱਲਾਂ 'ਤੇ ਗੁੱਸਾ ਕਰਨ ਵਾਲੀ। ਸ਼੍ਰੀਮਤੀ ਮਧੂਬਾਲਾ ਛੋਟੀਆਂ-ਛੋਟੀਆਂ ਗੱਲਾਂ 'ਤੇ ਗੁੱਸਾ ਕਰਨ ਵਾਲੇ ਸੁਭਾਅ ਦੀ ਧਾਰਨੀ ਹੈ। ਕਹਿਣ ਦਾ ਮਤਲਬ ਕਿ ਛੋਟੀਆਂ-ਛੋਟੀਆਂ ਗੱਲਾਂ ਤੋਂ ਗੁੱਸਾ ਕਰਨ ਵਾਲੀ ਔਰਤ ਹੈ। ਉਸ ਦਾ ਪਤੀ ਆਨੰਦਪਾਲ ਉਸ ਦੇ ਅਜਿਹੇ ਸੁਭਾਅ ਕਾਰਨ ਬਹੁਤ ਪਰੇਸ਼ਾਨ ਹੁੰਦਾ ਹੈ। ਉਹ ਹਮੇਸ਼ਾ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਜਿਹੜੀ ਔਰਤ ਨਿੱਕੀ ਨਿੱਕੀ ਗੱਲ 'ਤੇ ਮੂੰਹ ਸੁਜਾ ਲਵੇ, ਉਸ ਤੋਂ ਹੋਰ ਕੀ ਆਸ ਕੀਤੀ ਜਾ ਸਕਦੀ ਹੈ। ਨੰਬਰ 10, ਪਤੀਵਰਤਾ। ਭਾਵੇਂ ਮਧੂਬਾਲਾ ਆਪਣੇ ਪਤੀ ਨੂੰ ਹਰ ਵੇਲੇ ਸ਼ੱਕ ਦੀ ਨਜ਼ਰ ਨਾਲ ਵੇਖਦੀ ਹੈ, ਪਰ ਜਦੋਂ ਸ਼੍ਰੀ ਆਨੰਦਪਾਲ ਨੂੰ ਘਰ ਪਹੁੰਚਣ ਵਿੱਚ ਦੇਰੀ ਹੋ ਜਾਂਦੀ ਹੈ ਤਾਂ ਉਸ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ।
ਉਹ ਚਾਹੁੰਦੀ ਹੈ ਕਿ ਉਸਦਾ ਪਤੀ ਉਸ ਨੂੰ ਆਪਣੇ ਨਾਲ ਨਾ ਰੱਖੇ, ਕਿਉਂਕਿ ਉਹ ਆਪਣੇ ਪਤੀ ਦੀ ਸਰਪ੍ਰਸਤੀ ਹੇਠ ਖੁਸ਼ ਰਹਿਣ ਵਾਲੀ ਔਰਤ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡੇ ਇਸ ਇਕਾਂਗੀ ਦੇ ਦੋ ਕਰੈਕਟਰ ਸਕੈਚ ਹੋ ਗਏ ਨੇ। ਤੇ ਬੇਟਾ, ਨੈਕਸਟ ਵੀਡੀਓ 'ਚ ਅਸੀਂ ਆਪਣਾ ਲਾਸਟ ਇਕਾਂਗੀ ਕਰਾਂਗੇ, ਠੀਕ ਹੈ, ਤੇ ਉਸ ਤੋਂ ਬਾਅਦ ਆਪਣੀ ਦੂਜੀ ਬੁੱਕ ਸ਼ੁਰੂ ਕਰ ਲਾਂਗੇ। ਠੀਕ ਹੈ ਬੇਟਾ ਜੀ, ਇਹਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.